ਉਹ ਕਿਹੜੇ ਲੋਕ ਨੇ ਜਿਨ੍ਹਾਂ ਨੇ ਨਾਨਕਸਰ ਭਗਤੀ ਦੇ ਘਰ ਨੂੰ ਨਸ਼ੇ, ਬਲਾਤਕਾਰ ਤੇ ਅਯਾਸ਼ੀ ਦੇ ਅੱਡੇ ਬਣਾ ਦਿੱਤਾ? ਉਹ ਕਿਹੜੇ ਬੁੱਕਲ ਦੇ ਸੱਪ ਨੇ ਅਸਲੀ ਵੀ ਜਿਹੜੇ ਮੰਨ ਲਓ ਵੀ ਨਾਨਕਸਰ ਦੀ ਨਿੰਦਿਆ ਕਰਵਾ ਰਹੇ ਨੇ, ਮਹਾਂਪੁਰਖਾਂ ਦੀ ਨਿੰਦਿਆ ਕਰਵਾ ਰਹੇ ਨੇ, ਉਹ ਅਸਲੀ ਗੁਨਾਹਗਾਰ ਕਿਹੜੇ ਨੇ? ਉਹ ਅਸਲੀ ਜਿਹੜੇ ਗੁਨਾਹਗਾਰ ਹੈਗੇ ਨੇ, ਉਹ ਮੈਂ ਸਾਰੇ ਸਬੂਤਾਂ ਦੇ ਸਮੇਤ ਤੁਹਾਡੇ ਸਾਹਮਣੇ ਅੱਜ ਮੈਂ ਰੱਖੂੰਗਾ ਵੀ ਕਿਹੜੇ ਲੋਕ ਸਿੱਖਾਂ ਨੂੰ ਗੁੰਮਰਾਹ ਕਰਦੇ ਪਏ ਨੇ ਤੇ ਸਿੱਖੀ ਨੂੰ ਢਾਹ ਲਾਉਂਦੇ ਪਏ ਨੇ। ਦੇਖੋ, ਬਾਬਾ ਨੰਦ ਸਿੰਘ ਜੀ ਹੋਏ ਨੇ, ਬੜੀ ਭਗਤੀ ਵਾਲੇ ਹੋਏ ਨੇ। ਬਾਬਾ ਈਸ਼ਰ ਸਿੰਘ ਜੀ ਹੋਏ ਨੇ, ਭਗਤੀ ਵਾਲੇ ਹੋਏ ਨੇ। ਉਸ ਤੋਂ ਬਾਅਦ ਉਹਨਾਂ ਦੇ ਚਾਰ ਸੇਵਕ ਨੇ, ਅੱਗੇ ਚਾਰ ਗੱਦੀਆਂ ਲੱਗਦੀਆਂ ਨੇ, ਤਿੰਨ ਕਲੇਰਾਂ ਦੇ ਵਿੱਚ ਨੇ, ਬਾਬਾ ਕਾਲਾ ਸਿੰਘ ਜੀ ਤੇ ਬਾਬਾ ਲੱਖਾ ਸਿੰਘ ਜੀ ਤੇ ਬਾਬਾ ਗੁਰਜੀਤ ਸਿੰਘ। ਉਹ ਇਹ ਉੱਥੇ ਸੇਵਾ ਕਰਵਾ ਰਹੇ ਨੇ। ਤੇ ਬਾਬਾ ਗੁਰਦੇਵ ਸਿੰਘ ਜੀ, ਜਿਨ੍ਹਾਂ ਨੇ ਬਾਰਾਂ ਸਾਲ ਬਾਬਾ ਈਸ਼ਰ ਸਿੰਘ ਜੀ ਦੀ ਸੇਵਾ ਕੀਤੀ ਤੇ ਭਾਈ ਕੀ ਸਮਾਧ ਵਾਲਾ ਮੁੱਖ ਸਥਾਨ ਉਹਨਾਂ ਨੇ ਬਣਾਇਆ। ਸੋਲਾਂ ਡੇਰੇ ਉਹਨਾਂ ਦੇ ਹੋਰ ਆ, ਇੱਕ ਹੋਰ ਨਵਾਂ ਡੇਰਾ ਬਣਿਆ ਸਤਾਰਵਾਂ। ਸੋ ਉਹ ਕੈਨੇਡਾ, ਅਮਰੀਕਾ, ਇੰਗਲੈਂਡ, ਇੱਕ ਨੈਰੋਬੀ ਆ, ਬਾਕੀ ਇੰਡੀਆ ਦੇ ਵਿੱਚ ਦਿੱਲੀ ਵਿੱਚ ਵੀ ਆ, ਦੇਹਰਾਦੂਨ ਵਿੱਚ, ਪੂਨੇ। ਸੋ ਇਸ ਤਰ੍ਹਾਂ ਕਰਕੇ ਉਹਨਾਂ ਦੇ ਜਿਹੜੇ ਸੋਲਾਂ ਇਹ ਅਸਥਾਨ ਉਹਨਾਂ ਨੇ ਬਣਾਏ ਨੇ, ਉਹਨਾਂ ਸਥਾਨਾਂ ਦੇ ਵਿੱਚ ਉਹਨਾਂ ਨੇ ਆਪਣੇ ਕੋਲ ਵਿਹੰਗਮ ਰੱਖੇ ਨੇ, ਰਾਗੀ ਰੱਖੇ ਨੇ, ਵੀ ਜਿਹੜੇ ਉਹਨਾਂ ਨੂੰ ਇੱਕ ਚੋਲਾ ਦਿੱਤਾ ਵੀ ਤੁਸੀਂ ਇਹ ਚਿੱਟੇ ਰੰਗ ਦਾ ਜਿਹੜਾ ਚੋਲਾ ਪਾਉਣਾ, ਦਸਤਾਰ ਸਜਾਉਣੀ ਹੈ, ਵੀ ਜਿੰਨੇ ਸਮੇਂ ਤੱਕ ਤੁਸੀਂ ਇਸ ਸਥਾਨ ਵਿੱਚ ਰਹਿ ਕੇ ਸੇਵਾ ਕਰਨੀ ਆ, ਪੱਕੇ ਤੌਰ ਤੇ ਵਿਹੰਗਮ ਤੁਸੀਂ ਵਿਆਹ ਨਹੀਂ ਕਰਵਾ ਸਕਦੇ ਤੇ ਤੁਹਾਡਾ ਇਹੀ ਕੰਮ ਆ ਵੀ ਤੁਸੀਂ ਸਿੱਖੀ ਦਾ ਪ੍ਰਚਾਰ ਜਿਹੜਾ ਏ ਉਹ ਕਰਨਾ ਏ, ਪਰ ਵਿਆਹ ਨਹੀਂ ਕਰਾ ਸਕਦੇ। ਜੇ ਕਿਸੇ ਨੇ ਕਰਾਉਣਾ ਹੈ ਆਪਣੇ ਘਰੇ ਜਾ ਕੇ ਕਰਵਾ ਸਕਦਾ ਏ। ਸੋ ਇੱਕ ਬਾਬਾ ਜੀ ਨੇ ਉੱਥੇ ਮਰਿਆਦਾ ਬਣਾ ਦਿੱਤੀ, ਕਮੇਟੀਆਂ ਬਣਾ ਦਿੱਤੀਆਂ। ਸੋ ਇੱਦਾਂ ਕਰਦੇ ਕਰਦੇ ਫਿਰ ਉਹ ਜਿਹੜੇ ਆਗੂ ਨੇ, ਜਿਹੜੇ ਬਾਬਾ ਜੀ ਤੇ ਬੜੇ ਬਜ਼ੁਰਗ ਹੋ ਗਏ, ਤੇ ਉਹ ਆਗੂ ਕੀ ਕਰਨ ਲੱਗ ਗਏ ਵੀ ਤੁਹਾਨੂੰ ਪਤਾ ਹੀ ਹਰਾ ਪਿੰਡ ਦੇ ਵਿੱਚ ਉਹ ਜਿਹੜਾ ਮਹੰਤ ਸੀਗਾ, ਉਹਨੇ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿ ਦਿੱਤਾ ਸੀ ਵੀ ਜਿਹਨੇ ਮੰਨ ਲਓ ਵੀ ਭੰਗਾਣੀ ਦੇ ਯੁੱਧ ਵਿੱਚ ਹਯਾਤ ਖਾਨ ਦਾ ਸਿਰ ਪਾੜਿਆ ਸੀ ਘੋਟਣੇ ਨਾਲ। ਉਹ ਡੇਰੇਦਾਰੀ ਮੰਨ ਲਓ ਵੀ ਮੈਂ ਕਹਿ ਨਹੀਂ ਚਾਹੁੰਦਾ ਵੀ ਡੇਰੇਦਾਰੀ ਇਹ ਇੰਨੀ ਖਤਰਨਾਕ ਚੀਜ਼ ਹੁੰਦੀ, ਇੰਨਾ ਮੋਹ ਬੱਝ ਜਾਂਦਾ, ਫਿਰ ਜਿਹੜਾ ਡੇਰੇਦਾਰ ਬਣ ਜਾਂਦਾ ਉਹ ਫਿਰ ਛੱਡਦਾ ਨਹੀਂ, ਕਿਉਂਕਿ ਚੇਲੇ ਬਣ ਜਾਂਦੇ ਆ, ਪੈਸਾ ਆਉਣ ਲੱਗ ਜਾਂਦਾ, ਲੀਡਰ ਪੈਰਾਂ ਦੇ ਵਿੱਚ ਬੈਠਣ ਲੱਗ ਜਾਂਦੇ ਨੇ। ਸੰਗਤਾਂ ਦੇ ਤਾਂ ਸਤਿਕਾਰ ਕਰਦੀਆਂ ਵੀ ਇਹਦੇ ਚੋਲਾ ਪਾਇਆ ਹੋਇਆ ਵੀ ਜਾਂ ਇਹ ਬਾਬਾ ਜੀ ਦਾ ਰਾਗੀ ਵਿਹੰਗਮ ਆ। ਪਰ ਇਹ ਲੋਕ ਅੰਦਰੋਂ ਕਿੰਨੇ ਕਮੀਨੇ ਹੋ ਜਾਂਦੇ ਨੇ ਵੀ ਦੇਖੋ, ਇਹ ਇਹਨਾਂ ਨੇ ਜਿਹੜੇ ਫਿਰ ਜਿਹੜੇ ਆਗੂ ਹੈਗੇ ਨੇ, ਇਹਨਾਂ ਕੋਲ ਜਦੋਂ ਖੁੱਲ੍ਹਾ ਪੈਸਾ ਅਰਬਾਂ ਕਰੋੜਾਂ ਨਾਲ ਆਉਣ ਲੱਗਾ, ਵਿਹਲੇ ਬੈਠੇ ਹੀ ਕੁਛ ਕਰਨਾ ਨਹੀਂ ਪੈਂਦਾ, ਵੱਡੇ ਵੱਡੇ ਲੀਡਰ ਇਹਨਾਂ ਦੇ ਪੈਰੀਂ ਹੱਥ ਲਾਉਣ ਲੱਗੇ। ਇਹਨਾਂ ਨੇ ਫਿਰ ਇਹ ਕੁਝ ਅੰਦਰੋਂ ਕੁਝ ਬਾਹਰੋਂ ਆਪਣੇ ਜਿਹੜੇ ਹੈਗੇ ਨੇ, ਇਹਨਾਂ ਨੇ ਮੰਨ ਲਓ ਚੇਲੇ ਬਣਾ ਲਏ, ਚੇਲੇ ਬਣਾ ਲਏ, ਬਦਮਾਸ਼ ਰੱਖ ਲਏ, ਵੀ ਜਿਹੜਾ ਤੇ ਇਹਨਾਂ ਦੇ ਗਲਤ ਕੰਮਾਂ ਦੇ ਵਿਰੁੱਧ ਬੋਲੇ ਉਹਦਾ ਤੇ ਪਤਾ ਨਹੀਂ ਲੱਗਦਾ ਵੀ ਕਿੱਥੇ ਖਤਮ ਹੋ ਗਿਆ, ਕਿੱਧਰ ਚਲੇ ਗਿਆ ਉਹ, ਉਹਨੂੰ ਤੇ ਖਤਮ ਹੀ ਕਰ ਦਿੰਦੇ ਆ। ਤੇ ਉਹਨੂੰ ਸਿੱਧਾ ਚੈਲੰਜ ਕਰਦੇ ਆ ਵੀ ਜਾ ਜੋ ਕਰਨਾ ਹੀ ਕਰ ਲਾ, ਜਿੱਥੇ ਮਰਜ਼ੀ ਚੱਲ ਜਾ, ਸਾਡਾ ਕੋਈ ਨਹੀਂ ਕੁਛ ਕਰ ਸਕਦਾ, ਬੜੀ ਉੱਤੋਂ ਤੱਕ ਪਹੁੰਚ ਹੈ, ਵਾਧੂ ਪੈਸਾ ਸਾਡੇ ਕੋਲ, ਵਕੀਲ, ਪੁਲਿਸ, ਸਾਰਾ ਕੁਛ ਸਾਡੇ ਕੋਲ ਮੰਨ ਲਓ ਵੀ ਹੈਗਾ ਏ।
ਤੇ ਦਸ ਨੰਬਰੀਏ ਬਦਮਾਸ਼ ਹੈਗੇ ਨੇ। ਸੋ ਇਹਨਾਂ ਨੇ ਫਿਰ ਕਰਤੂਤਾਂ ਜਿਹੜੇ ਇਹ ਇਹਨਾਂ ਨੇ ਕੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਬਈ ਦਾੜ੍ਹੀਆਂ ਕਾਲੀਆਂ ਕਰਨੀਆਂ, ਦਾੜ੍ਹੀਆਂ ਨੂੰ ਧੂਫ ਲਾ ਕੇ ਇਹ ਮੁੰਨਣਾ, ਤੇ ਗੁਪਤ ਅੰਗਾਂ ਦੇ ਇਹਨਾਂ ਨੇ ਰੋਮਾਂ ਦੀ ਬੇਅਦਬੀ ਜਿਹੜੀ ਵਾਲ ਕਟਾਉਣੇ। ਸੋ ਸ਼ਰਾਬ, ਮੰਨ ਲਓ ਵੀ ਮੀਟ, ਆਂਡੇ, ਫੀਮ, ਡੋਡੇ, ਇਹੋ ਜਿਹੇ ਨਸ਼ੇ ਨਸ਼ਿਆਂ ਦਾ ਇਹਨੇ ਮੰਨ ਲਓ ਵੀ ਦਰਿਆ ਵਗਾ ਦਿੱਤਾ ਉੱਤੇ, ਹੈ ਨਾ। ਤੇ ਇਸ ਤਰ੍ਹਾਂ ਦੇ ਕਿੰਨੇ ਕੁ ਕਰਮ ਕਰਨ ਲੱਗੇ ਵੀ ਦੇਖੋ ਪਤਾ ਨਹੀਂ ਧੀਆਂ ਭੈਣਾਂ ਦੇ ਕਿੰਨੇ ਕੁ ਬਲਾਤਕਾਰ ਕੀਤੇ, ਉਹ ਤੇ ਕੋਈ ਗਿਣਤੀ ਨਹੀਂ ਹੈਗੀ। ਬਾਕੀ ਉਹ ਤੇ ਛੱਡੋ, ਤੇ ਬਾਕੀ ਜਿਵੇਂ ਹੁਣ ਲੜਕੀਆਂ ਦੇ ਨਾਲ ਸਰੀਰਕ ਸੰਬੰਧ ਬਣਾਉਣੇ, ਸਾਰਿਆਂ ਨੇ ਦੋ ਦੋ ਤਿੰਨ ਤਿੰਨ ਆਪਣੇ ਆਪੋ ਆਪਣੇ ਰੱਖੇ ਹੋਏ ਨੇ, ਚੇਲੇ ਰੱਖੇ ਨੇ, ਤੇ ਪਤਾ ਨਹੀਂ ਕਿੰਨਿਆਂ ਕੁ ਦੇ ਨਾਲ ਮੰਨ ਲਓ ਵੀ ਦੋ ਤਿੰਨ ਸਾਲਾਂ ਬਾਅਦ ਉਹ ਮੁੰਡੇ ਬਦਲਦੇ ਨੇ, ਫਿਰ ਨਵੇਂ ਰੱਖ ਲੈਣੇ, ਉਹ ਬਦਲ ਕੇ ਨਵੇਂ ਰੱਖ ਲੈਣੇ ਆ। ਵੀ ਉਹਨਾਂ ਨੂੰ ਬਾਅਦ ਵਿੱਚ ਜਿਹੜੇ ਆਪਣੇ ਜਿਹੜੇ ਪੱਕੇ ਨੇ ਵੀ ਪਤਾ ਵੀ ਇਹ ਸਾਡੇ ਹੁਣ ਪੱਕੇ ਚੇਲੇ ਬਣ ਗਏ ਨੇ, ਵੀ ਜਿਹੜੇ ਮੰਨ ਲਓ ਵੀ ਜਿਨ੍ਹਾਂ ਨੂੰ ਉਸ ਤਰ੍ਹਾਂ ਦੀ ਆਦਤ ਪੈ ਗਈ ਆ ਵੀ ਸਰੀਰਕ ਸੰਬੰਧ ਲੜਕਿਆਂ ਨਾਲ ਬਣਾਉਣੇ, ਛੋਟੇ ਲੜਕੇ ਜਿਹੜਾ ਮੰਨ ਲਓ ਵੀ ਛੋਟਾ ਤੇ ਜਿੰਨੇ ਵੀ ਮੰਨ ਲਓ ਵੀ ਇੱਥੇ ਕੋਈ ਜੱਸੀ ਬਾਬੇ ਨੇ ਕਹਿੰਦੇ ਵੀ ਇੱਕ ਸੌ ਸੱਠ ਬੱਚਿਆਂ ਨਾਲ ਗਲਤ ਕੰਮ ਕੀਤਾ, ਵੀ ਇੱਥੇ ਤੇ ਕੋਈ ਗਿਣਤੀ ਨਹੀਂ ਹੈਗੀ, ਕੋਈ ਦੱਸ ਹੀ ਨਹੀਂ ਸਕਦਾ ਬੋਲ ਕੇ ਵੀ ਕਿੰਨਾ ਕੁ ਦੇ ਨਾਲ। ਸੋ ਉਹਦੇ ਮੈਂ ਤੁਹਾਨੂੰ ਸਾਰੇ ਸਬੂਤ ਵੀ ਦਊਂਗਾ। ਸੋ ਇਹ ਜਿਹੜੇ ਇਹਨਾਂ ਨੇ ਕੰਮ ਕਰਨੇ ਸ਼ੁਰੂ ਕਰ ਦਿੱਤੇ, ਅਰਬਾਂ ਖਰਬਾਂ ਦੀਆਂ ਪ੍ਰਾਪਰਟੀਆਂ ਬਣਾ ਲਈਆਂ, ਆਪਣੇ ਚੇਲਿਆਂ ਨੂੰ ਬਾਹਰ ਪੱਕਾ ਕਰਾਉਣਾ ਸ਼ੁਰੂ ਕਰ ਦਿੱਤਾ ਆਪਣੇ ਗਾ ਭਾਣਜਿਆਂ ਦੇ ਰਾਹੀਂ, ਭਤੀਜਿਆਂ ਦੇ ਰਾਹੀਂ, ਵਿਦੇਸ਼ਾਂ ਦੇ ਵਿੱਚ ਵੱਡੀਆਂ ਵੱਡੀਆਂ ਇਹ ਵਪਾਰ ਇਹਨਾਂ ਨੇ ਆਪਣੇ ਜਿਹੜੇ ਖੜ੍ਹੇ ਕੀਤੇ, ਤੇ ਹੁਣ ਵੀ ਲਗਾਤਾਰ ਅਰਬਾਂ ਕਰੋੜਾਂ ਰੁਪਈਆ ਇਕੱਠਾ ਕਰ ਰਹੇ ਨੇ। ਸ਼ਰੇਆਮ ਜਨਾਨੀਆਂ ਰੱਖੀਆਂ ਹੋਈਆਂ ਨੇ, ਸ਼ਰੇਆਮ ਲੜਕੇ ਲੜਕੀਆਂ ਦਾ ਜਿਹੜਾ ਉਹ ਬਲਾਤਕਾਰ ਸ਼ੋਸ਼ਣ ਕਰਦੇ ਨੇ। ਸੋ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਇਹ ਜਿਹੜੇ ਕੁਕਰਮ ਕਰਦੇ ਹੈਗੇ ਨੇ। ਸੋ ਜਿਹੜਾ ਆਵਾਜ਼ ਚੁੱਕਦਾ ਉਹਨੂੰ ਫਿਰ ਖਤਮ ਕਰ ਦਿੰਦੇ ਨੇ। ਮੇਰੇ 'ਤੇ ਵੀ ਪੰਜਾਹ ਪੰਜਾਹ ਬੰਦੇ ਚੜ੍ਹ ਕੇ ਆਉਂਦੇ ਰਹੇ ਨੇ ਤੇ ਮੈਨੂੰ ਖਤਮ ਕਰਨ ਵਾਸਤੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਵੀ, ਪਰ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਸੋ ਜਦੋਂ ਮੈਂ ਬਾਬਾ ਜੀ ਦੇ ਕੋਲ, ਜਿਹੜੇ ਵੱਡੇ ਬਾਬਾ ਜੀ ਨੇ, ਉਹਨਾਂ ਕੋਲ ਵੀ ਉਹਨਾਂ ਨੂੰ ਮੈਂ ਪ੍ਰਸ਼ਾਦਾ, ਸਬਜ਼ੀ ਭਾਜੀ, ਫਲ ਫਰੂਟ ਉਹਨਾਂ ਨੂੰ ਛਕਾਉਂਦਾ ਰਿਹਾ, ਤੇ ਉਹਨਾਂ ਕੋਲ ਵੀ ਜਦੋਂ ਮੈਂ ਬੇਨਤੀ ਕੀਤੀ ਵੀ ਹੁਣ ਤੇ ਇਹ ਮੈਨੂੰ ਖਤਮ ਕਰਨ 'ਤੇ ਹੀ ਹੋ ਗਏ ਨੇ, ਫਿਰ ਉਹਨਾਂ ਨੇ ਕਿਹਾ ਵੀ ਇਹ ਜਿੰਨੇ ਵੀ ਇਹ ਪਾਪ ਕਰ ਰਹੇ ਨੇ ਇਹਨਾਂ ਦਾ ਘੜਾ ਭਰ ਗਿਆ ਏ, ਆਪੇ ਹੀ ਇਹਨਾਂ ਦਾ ਘੜਾ ਜਿਹੜਾ ਏ ਉਹ ਭਰ ਗਿਆ ਤੇ ਇਹਨਾਂ ਦਾ ਡੁੱਬ ਜਾਣਾ ਏ। ਇਹਨਾਂ ਨੂੰ ਸਾਰਿਆਂ ਨੂੰ ਆਪੋ ਆਪਣੀ ਜਿਹੜੀ ਬਣਦੀ ਪਾਪਾਂ ਦੀ ਸਜ਼ਾ ਮਿਲਣੀ ਆ। ਪਹਿਲਾਂ ਵੀ ਕਈਆਂ ਨੂੰ ਮਿਲੀ ਆ ਤੇ ਇਹਨਾਂ ਨੂੰ ਵੀ ਜਿਹੜੀ ਸਾਰੇ ਜਿਹੜੇ ਇਹ ਹੁਣ ਹਲਕ ਗਏ ਨਾ, ਜਦੋਂ ਬੰਦਾ ਹਲਕ ਜਾਂਦਾ ਮਾਇਆ ਨੂੰ ਜੱਫਾ ਪਾ ਲੈਂਦਾ ਏ ਵੀ ਉੱਥੇ ਹੀ ਰਹਿ ਕੇ ਵੀ ਸਾਰੇ ਕੁਕਰਮ ਵੀ ਕਰਨੇ ਤੇ ਆਪਣੇ ਆਪ ਨੂੰ ਵਿਹੰਗਮ ਵੀ ਦੱਸਣਾ, ਕੁਕਰਮ ਵੀ ਸ਼ਰੇਆਮ ਕਰਨੇ। ਉਹ ਕਹਿੰਦੇ ਵੀ ਲੈ ਤੂੰ ਵੀਡੀਓ ਬਣਾ ਲਾ, ਜੋ ਮਰਜ਼ੀ ਕਰ ਲਾ, ਆਡੀਓ ਲੈ ਸਾਡੀ ਬਣਾ ਲਾ, ਉਹ ਆਂਹਦੇ ਸਾਨੂੰ ਕੋਈ ਕੀ ਕਰ ਲੂਗਾ, ਉੱਤੋਂ ਤੱਕ ਤੇ ਸਾਡੀ ਪਹੁੰਚ ਹੈ, ਸਾਨੂੰ ਕੋਈ ਕੀ ਕਰ ਲੂਗਾ।
ਪਹਿਲਾਂ ਵੀ ਅਸੀਂ ਕਿੰਨੇ ਖਤਮ ਕੀਤੇ ਬੰਦੇ, ਅਸੀਂ ਕੁੱਟ-ਕੁੱਟ ਕੇ ਮਾਰ ਦਿੰਦੇ ਹਾਂ। ਸੋ ਇਹ ਜਦੋਂ ਬਾਬਾ ਜੀ ਕੋਲ, ਬਾਬਾ ਜੀ ਕਹਿੰਦੇ ਵੀ ਇਹਨਾਂ ਦਾ ਪਾਪੀਆਂ ਦਾ ਘੜਾ ਭਰ ਗਿਆ ਵਾ ਤੇ ਇਹਨਾਂ ਨੇ ਆਪੇ ਹੀ ਆਪਣੇ ਪਾਪਾਂ ਦੇ ਵਿੱਚ ਗਰਕ ਹੋ ਜਾਣਾ ਹੈ। ਤੇ ਮੈਂ ਕਿਹਾ ਫਿਰ ਮੈਨੂੰ ਕੀ ਹੁਕਮ ਹੈ? ਕਹਿੰਦੇ ਮੈਂ ਤਾਂ ਸਦਾ ਹੀ ਤੁਹਾਡੇ ਨਾਲ ਹਾਂ, ਤੁਸੀਂ ਫਿਰ ਹੁਣ ਖੁੱਲ੍ਹਾ ਪ੍ਰਚਾਰ ਕਰੋ ਜਾ ਕੇ ਜਿਸ ਤਰ੍ਹਾਂ ਵੀ ਵਿਚਰ ਕੇ। ਤੇ ਇਹ ਮੰਨ ਲਓ ਵੀ ਜੋ ਵੀ ਮੈਨੂੰ ਬੋਲਣ ਦੀ ਸਪਿਰਟ ਸ਼ਕਤੀ ਮੰਨ ਲਓ ਵੀ ਉੱਥੋਂ ਹੀ ਮੰਨ ਲਓ ਵੀ ਇੱਕ ਵਿਚਾਰਧਾਰਾ ਮਿਲੀ ਵੀ ਸਮਝਦੇ ਕਿ ਬਾਬਾ ਜੀ ਦੇ ਬਜ਼ੁਰਗ ਹੋ ਗਏ ਨੇ ਵੀ ਇਹ ਕੀ ਬੋਲਣਗੇ, ਪਰ ਉਹਨਾਂ ਨੇ ਕਿਸੇ ਦੇ ਰਾਹੀਂ ਬੋਲ ਹੀ ਪੈਣਾ ਏ, ਕਿਸੇ ਦੇ ਰਾਹੀਂ ਇਹਨਾਂ ਦੇ ਜਿਹੜੇ ਇਹ ਹੈਗੇ ਨੇ ਕਾਰਨਾਮੇ ਉਹ ਉਜਾਗਰ ਕਰਾ ਹੀ ਦੇਣੇ ਆ। ਸੋ ਮੈਨੂੰ ਵੀ ਉਹਨਾਂ ਨੇ ਮੰਨ ਲਓ ਵੀ ਬਹੁਤ ਬਾਬਾ ਜੀ ਹੁਣਾਂ ਨੇ ਕਿਹਾ ਵੀ ਚਲੋ ਕੋਈ ਨਹੀਂ, ਪਰ ਇਹ ਇਸ ਤਰ੍ਹਾਂ ਦੇ ਇਹਨਾਂ ਨੇ ਜੱਫਾ ਪਾ ਲਿਆ ਏ ਮਾਇਆ ਨੂੰ, ਤੁਸੀਂ ਖੁੱਲ੍ਹਾ ਆਪਣਾ ਪ੍ਰਚਾਰ ਕਰੋ, ਤੁਸੀਂ ਪ੍ਰਚਾਰ ਹੀ ਕਰਨਾ ਨਾ ਤੇ ਇਹਨਾਂ ਦਾ ਇਹਨਾਂ ਨੂੰ ਇਹਨਾਂ ਦੀ ਸਜ਼ਾ ਜ਼ਰੂਰ ਮਿਲੂਗੀ। ਸੋ ਤਾਂ ਤੇ ਦੇਖੋ ਇਹਨਾਂ ਦੇ ਮੈਂ ਜਿੰਨੇ ਵੀ ਮੈਂ ਇਹਨਾਂ ਤੇ ਇਹਨਾਂ ਦੇ ਕੁਕਰਮਾਂ ਦੇ ਬਾਰੇ ਦੱਸਿਆ ਨਾ, ਸੋ ਉਹ ਜਿਹੜੇ ਉਹਦੇ ਸਪੈਸ਼ਲ ਮੇਰੇ ਕੋਲ ਨਾ ਸਾਰੇ ਸਬੂਤ ਹੈਗੇ ਨੇ ਤੇ ਉਹਦੇ ਵਿੱਚ ਮੈਂ ਤੁਹਾਨੂੰ ਕੁਝ ਦੱਸ ਦਿੰਦਾ, ਬਾਕੀ ਇਸ ਤਰ੍ਹਾਂ ਦੀਆਂ ਲੱਖਾਂ ਹੀ ਘਟਨਾਵਾਂ ਪਹਿਲਾਂ ਵਾਪਰ ਚੁੱਕੀਆਂ ਨੇ ਵੀ ਲੜਕਿਆਂ ਨਾਲ ਸਰੀਰਕ ਸੰਬੰਧ ਬਣਾਉਣੇ, ਛੋਟੇ ਬੱਚਿਆਂ ਨਾਲ, ਪਤਾ ਨਹੀਂ ਕਿੰਨਾ ਕੁ ਤਸ਼ੱਦਦ, ਕਿੰਨੇ ਕੁ ਤਸੀਹੇ, ਮੰਨ ਲਓ ਵੀ ਦੱਸ ਹੀ ਨਹੀਂ ਸਕਦੇ ਵੀ ਕਿੰਨਿਆਂ ਕੁ ਦੇ ਘਰ ਬਰਬਾਦ ਕੀਤੇ ਨੇ ਤੇ ਕਿੰਨਿਆਂ ਕੁ ਦੇ ਕਰੀ ਜਾ ਰਹੇ ਨੇ। ਤੇ ਅਰਬਾਂ ਖਰਬਾਂ ਰੁਪਈਆ ਆਪਣੇ ਚੇਲਿਆਂ ਨੂੰ ਇਕੱਠਿਆਂ ਕਰਕੇ, ਕੁਝ ਗ੍ਰਹਿਸਤੀ ਬੰਦੇ ਇਹਨਾਂ ਦੇ ਚੇਲੇ ਨੇ, ਕੁਝ ਅੰਦਰੋਂ ਨੇ, ਕੁਝ ਬਾਹਰੋਂ ਨੇ, ਇਹ ਆਪਣਾ ਲਗਾਤਾਰ ਇਹ ਕਰ ਰਹੇ ਨੇ। ਸਭ ਤੋਂ ਪਹਿਲਾਂ ਦੱਸਾਂ ਵੀ ਜਿਹੜਾ ਕੁਲਵੰਤ ਆ ਹੈਡ ਰਾਗੀ, ਜਿਹਨੂੰ ਬਾਬਾ ਜੀ ਨੇ ਬਣਾਇਆ ਸੀ, ਤੇ ਇਹ ਇੱਕ ਥਾਂ ਤੇ ਮਹੰਤ ਬਣ ਗਿਆ। ਮਹੰਤ ਬਣਨ ਤੋਂ ਬਾਅਦ ਵਿੱਚ ਇਹ ਹੁਣ ਅਰਬਾਂ ਖਰਬਾਂ ਰੁਪਈਏ ਇਕੱਠੇ ਕਰ ਰਿਹਾ ਵਾ, ਕਿਵੇਂ ਰਾਸ਼ਨ ਵੇਚਦਾ ਏ, ਉਹ ਸਾਰੀਆਂ ਵੀਡੀਓ ਨੇ। ਤੇ ਇਹ ਆਪਣੇ ਆਪ ਨੂੰ ਬੜਾ ਸੰਤ ਕਹਾਉਂਦਾ ਸੀ, ਪਰ ਇਹਦੀ ਅਸਲੀਅਤ ਸਾਹਮਣੇ ਅਕਾਲ ਪੁਰਖ ਨੇ ਲਿਆਂਦੀ ਵੀ ਤੇਰਾ ਅੰਦਰ ਕੀ ਆ, ਵੀ ਤੂੰ ਗੁਰੂ ਸਾਹਿਬਾਂ ਦਾ ਕਿੰਨਾ ਸਤਿਕਾਰ ਕਰਦਾ, ਵੀ ਪੰਜ ਪਿਆਰੇ ਹੁੰਦੇ ਆ, ਨਾਲ ਚੌਰ ਸਾਹਿਬ ਹੁੰਦਾ ਏ, ਨੰਗੇ ਪੈਰੀਂ ਜਾਂਦੇ ਨੇ, ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਨੇ, ਤੇ ਤੂੰ ਅਰਬਾਂ ਖਰਬਾਂ ਦਾ ਧਨ ਜੋੜ ਕੇ ਕਰੋੜਾਂ ਦੀਆਂ ਗੱਡੀਆਂ ਰੱਖਣ ਵਾਲਿਆ, ਗੁਰੂ ਗ੍ਰੰਥ ਸਾਹਿਬ ਨੂੰ ਤੂੰ ਜੋੜੇ ਪਾ ਕੇ ਤੇ ਉਹ ਅਗਲੇ ਆਟੋ ਤੇ ਲਿਜਾ ਰਹੇ ਨੇ। ਆਟੋ ਤੋਂ ਫੜੇ ਗਏ, ਸਾਰੀ ਦੁਨੀਆ ਦੇ ਵਿੱਚ ਵਾਇਰਲ ਹੋਈ ਗੱਲ ਵੀ ਆਟੋ ਦੇ ਵਿੱਚ ਕੀ ਬੀੜੀਆਂ, ਤਮਾਕੂ ਤੇ ਕਿਵੇਂ ਉਹ ਰੇੜ੍ਹ ਕੇ ਸੜਕਾਂ ਤੇ ਲਈ ਜਾਂਦੇ ਸੀ ਉਹ ਗੰਦ ਗੰਦ ਮੰਦ ਦੇ ਵਿੱਚ ਦੀ। ਸੋ ਉਹ ਸਾਰਾ ਹੋਰ ਅਨੇਕਾਂ ਜਿਹੜੇ ਇਹ ਕੁਕਰਮ, ਜਿਹੜੇ ਪਾਪ ਨੇ, ਉਹ ਸਾਰੇ ਇਹਦੇ ਉਜਾਗਰ ਹੋਏ ਨੇ, ਕਿਵੇਂ ਇਹ ਗੁੰਡਾਗਰਦੀ ਕਰਦਾ ਹੈ। ਤੇ ਉਹ ਵੀ ਇਹਦੇ ਜਿਹੜੇ ਸਾਰਾ ਪਤਾ ਹੈ ਵੀ ਇਹਦੇ ਕਿਹੜੇ ਪਾਪ ਨੇ, ਉਹ ਵੀ ਜਿਹੜੇ ਨਾ ਨਸ਼ਰ ਹੋਣਗੇ। ਦੂਜਾ ਸਰਜੀਤ ਲਾ ਲਓ ਵੀ ਬਾਬਾ ਜੀ ਨੂੰ ਬਾਅਦ ਵਿੱਚ ਇਹ ਗੱਦੀ ਪ੍ਰਾਪਤ ਕਰਨ ਵਾਸਤੇ ਨੇ ਦਸ ਨੰਬਰੀਏ ਬਦਮਾਸ਼ ਰੱਖੇ ਨੇ, ਭੁੱਟੋ ਬਲਜੀਤ ਵਰਗੇ, ਜਿਨ੍ਹਾਂ ਦਾ ਸਾਰਾ ਦੁਨੀਆ ਨੂੰ ਪਤਾ ਵੀ ਕਿਵੇਂ ਦੇ ਬੰਦੇ ਆ, ਵੀ ਉਹਨਾਂ ਨੂੰ ਆਪਣੇ ਚੇਲਿਆਂ ਨੂੰ ਬਾਹਰ ਪੱਕਿਆਂ ਕਰਵਾ ਰਿਹਾ ਏ। ਜੇ ਕੋਈ ਇਹਨਾਂ ਦੇ ਖਿਲਾਫ ਬੋਲਦਾ ਸੀ, ਸਰਜੀਤ ਉਹਨਾਂ ਨੂੰ ਕੱਢ ਕੇ ਬਾਹਰ ਮਾਰਦਾ। ਗੁੰਡਿਆਂ ਨੂੰ ਕੈਨੇਡਾ ਅਮਰੀਕਾ ਦੇ ਵਿੱਚ ਪੱਕਾ ਕਰਾ ਰਿਹਾ ਸੀ, ਉਹਨਾਂ ਨੂੰ ਖੁੱਲ੍ਹੇ ਖੁੱਲ੍ਹੇ ਪੰਜ ਪੰਜ ਵੀਹ ਵੀਹ ਲੱਖ ਰੁਪਈਆ ਇਕੱਠਾ ਦੇ ਦਿੰਦਾ। ਸੋ ਇਸ ਤਰ੍ਹਾਂ ਕਰਕੇ ਇਹ ਇਹ ਬਦਮਾਸ਼ੀ ਦੇ ਨਾਲ ਗੱਦੀ ਪ੍ਰਾਪਤ ਕਰਨੀ ਚਾਹੁੰਦੇ ਆ, ਗੁੰਡਾਗਰਦੀ ਦੇ ਨਾਲ।
ਅਸੀਂ ਉੱਥੋਂ ਉਸੇ ਵੇਲੇ ਛੱਡ ਕੇ ਆ ਗਏ ਕਿ ਬਾਬਾ ਜੀ ਨੇ ਕਿਹਾ ਵੀ ਬਾਹਰ ਜਾ ਕੇ ਤੁਸੀਂ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਭਾਂਡਾ ਹੈ ਉਹ ਸਾਰਾ ਆਖਰ ਤੇ ਫੁੱਟਣਾ ਹੀ ਆ। ਕਿ ਬੜੀਆਂ ਸੰਗਤਾਂ ਵੱਲੋਂ ਆਵਾਜ਼ਾਂ ਚੁੱਕੀਆਂ ਗਈਆਂ ਨੇ, ਬੜਾ ਪਹਿਲਾਂ ਬੋਲ ਕੇ ਦੱਸਿਆ ਗਿਆ, ਪਰ ਸੰਗਤਾਂ ਕੁਝ ਜਾਗਰੂਕ ਵੀ ਹੋਈਆਂ ਏ, ਪਰ ਇਹ ਮਸੰਦ ਆ ਜਿਹੜੇ ਸਾਰੇ ਇਕੱਠੇ ਹੋ ਗਏ ਨੇ ਵੀ ਜਿਹੜੇ ਇਹ ਇਹਨਾਂ ਨੇ ਜੱਫਾ ਪਾਇਆ ਹੋਇਆ ਵੀ ਕਿ ਛੱਡਦੇ ਆ ਵੀ ਜਿੱਥੋਂ ਅਰਬਾਂ ਕਰੋੜਾਂ ਰੁਪਈਏ ਇਹਨਾਂ ਨੂੰ ਆ ਰਹੇ ਨੇ। ਸੋ ਦੇਖੋ, ਹੋਰ ਜਿਹੜਾ ਸਰਜੀਤ ਦਾ ਚੇਲਾ ਭੁੱਟੋ ਆ, ਦੋ ਤਿੰਨ ਵਿਆਹ ਕਰਾ ਕੇ ਫੇਰ ਉੱਥੇ ਰਹਿ ਰਿਹਾ ਵਾ, ਨਾਲੇ ਸ਼ਰੇਆਮ ਦਾੜ੍ਹੀ ਕਾਲੀ ਕਰਦਾ ਵਾ। ਇੱਕ ਸੌ ਸੱਠ ਬੱਚੇ ਤੇ ਕੀ ਇਹਦੀ ਡਿਊਟੀ ਲਾਈ ਸੀ ਵੀ ਤੂੰ ਬੱਚਿਆਂ ਨੂੰ ਸਿਖਾਉਣਾ ਪੜ੍ਹਾਉਣਾ ਏ, ਪਤਾ ਨਹੀਂ ਕਿੰਨਿਆਂ ਕਦੇ ਇਹਨੇ ਬੱਚਿਆਂ ਦੇ ਨਾਲ ਸਰੀਰਕ ਸੰਬੰਧ ਬਣਾਏ ਨੇ। ਭੁੱਟੋ ਨਾਂ ਦਾ ਵਿਅਕਤੀ, ਬਲਜੀਤ ਜਿਹੜਾ ਮਰ ਚੁੱਕਾ ਹੈ, ਵੀ ਜਿਹਦੀ ਸ਼ਰੇਆਮ ਸਾਰੇ ਪ੍ਰੂਫ ਹੈਗੇ ਨੇ ਵੀ ਉਹ ਕੀ ਕਰਦੇ ਸੀ ਤੇ ਕਿਵੇਂ ਸਰਜੀਤ ਉਹਨਾਂ ਦੇ ਬੰਦਿਆਂ ਨੂੰ ਗਾਂਹ ਕੈਨੇਡਾ ਅਮਰੀਕਾ ਦੇ ਵਿੱਚ ਪੱਕਿਆਂ ਸੈੱਟ ਕਰਵਾ ਰਿਹਾ ਹੈ ਤੇ ਆਪਣੇ ਚੇਲਿਆਂ ਨੂੰ ਕਿੰਨਾ ਪੈਸਾ ਦਿੰਦਾ ਹੈ ਤੇ ਆਪਣੇ ਚੇਲਿਆਂ ਦੇ ਰਾਹੀਂ ਸੱਚ ਬੋਲਣ ਵਾਲੇ ਨੂੰ ਕਿਵੇਂ ਇਹ ਇੱਕ ਖੂੰਜੇ ਲਾ ਦਿੰਦਾ, ਇੱਕ ਨੁੱਕਰ ਤੇ ਲਾ ਦਿੰਦਾ ਹੈ। ਸੋ ਇਹ ਹੋ ਗਿਆ ਅਮਰੀਕ ਮਹੰਤ ਜਿਹੜਾ ਅਠਾਰਾਂ ਸਾਲ ਪਹਿਲਾਂ ਇੱਥੇ ਮਹੰਤ ਰਿਹਾ ਵਾ ਭਾਈ ਕੀ ਸਮਾਧ। ਇਹ ਇੱਥੇ ਸਰ ਸ਼ਰੇਆਮ ਲੜਕਿਆਂ ਨਾਲ ਸੰਬੰਧ ਬਣਾਉਂਦਾ ਸੀ, ਸਰੀਰਕ ਸੰਬੰਧ, ਸ਼ਰੇਆਮ ਗੁੰਡਾਗਰਦੀ ਕਰਦਾ ਸੀ, ਜਨਾਨੀਆਂ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ। ਇਹਦੀਆਂ ਕਿੱਥੇ ਕਿੱਥੇ ਇਹਨਾਂ ਦੀਆਂ ਪ੍ਰਾਪਰਟੀਆਂ ਸਾਰਿਆਂ ਦੀਆਂ, ਕੁਲਵੰਤ, ਸਰਜੀਤ ਆ, ਧਰਮਪਾਲ ਦਿੱਲੀ ਦਾ ਮਹੰਤ ਹੈ ਜਿਹੜਾ ਇਹ ਅਮਰੀਕ ਮਹੰਤ, ਇਹ ਸਾਰਾ ਕੁਝ ਪਤਾ ਵੀ ਕਿੱਥੇ ਕਿੱਥੇ ਇਹਨਾਂ ਦੀਆਂ ਪ੍ਰਾਪਰਟੀਆਂ, ਕੀ ਕੰਮ ਇਹ ਕਰਦੇ ਨੇ, ਸਾਰੇ ਕੁਕਰਮ ਇਹਨਾਂ ਦੇ ਉਜਾਗਰ ਨੇ। ਇਹਨੂੰ ਇੱਥੋਂ ਸਮਾਧੋਂ ਕੱਢਿਆ, ਦਸ ਸਾਲ ਇਹਨੇ ਫਿਰ ਉੱਥੇ ਬਖਤਲੇ ਵੀ ਨਾਨਕਸਰ ਕੁਰੂਕਸ਼ੇਤਰ ਉੱਥੇ ਵੀ ਉਹੀ ਕੰਮ ਕੀਤੇ। ਉੱਥੋਂ ਵੀ ਸਾਰੀ ਸੰਗਤ ਨੇ ਫੇਰ ਇਹਨੂੰ ਇਕੱਠਿਆਂ ਇਕੱਠੀ ਹੋ ਕੇ ਉਹਨੂੰ ਇਹਨੂੰ ਉੱਥੋਂ ਖੇੜਿਆ। ਫੇਰ ਹੁਣ ਇੱਥੇ ਸਮਾਧ ਭਾਈ ਕੁਲਵੰਤ ਨੇ ਇਹਨੂੰ ਤਾਂ ਰੱਖਿਆ ਏ ਕਿ ਗੁਨਾਹਗਾਰ ਤੇ ਮੈਂ ਵੀ ਬੜਾ ਤਗੜਾ ਏ, ਇਹਨਾਂ ਨੂੰ ਭਜਾਊਂਗਾ ਤੇ ਮੇਰੇ ਵੀ ਗੁਨਾਹ ਜਿਹੜੇ ਨੇ ਉਹ ਨਿਕਲ ਕੇ ਬਾਹਰ ਆਉਣਗੇ। ਸੋ ਪਾਪੀ ਦਾ ਜਿਹੜਾ ਪਾਪ ਪਾਪੀ ਉਹ ਸਾਥ ਦਿੰਦਾ ਏ ਨਾ ਵੀ ਚੋਰ ਚੋਰ ਮਸੇਰੇ ਭਾਈ ਭਾਈ। ਤੇ ਇਹ ਦਿੱਲੀ ਦਾ ਜਿਹੜਾ ਮਹੰਤ ਆ, ਇਹ ਇਹਦੇ ਵੀ ਜਿੱਥੇ ਜਿੱਥੇ ਦੇ ਨਜਾਇਜ਼ ਸੰਬੰਧ ਨੇ, ਜਿਹੜੀਆਂ ਨਜਾਇਜ਼ ਇਹਨਾਂ ਦੀਆਂ ਔਲਾਦਾਂ ਨੇ ਜਾਂ ਜਿੱਥੇ ਇਹਨਾਂ ਦੀਆਂ ਜਿੰਨੀਆਂ ਪ੍ਰਾਪਰਟੀਆਂ ਨੇ, ਉਹ ਸਾਰਾ ਕੁਝ ਜੱਗ ਜ਼ਾਹਰ ਆ, ਉਹ ਕਿਤੇ ਕਿਸੇ ਤੋਂ ਲੁਕਿਆ ਨਹੀਂ ਹੋਇਆ। ਹੁਣ ਦਿੱਲੀ ਦੇ ਵਿੱਚ ਇੱਕ ਛੋਟਾ ਬੱਚਾ ਦਸ ਸਾਲ ਦਾ ਏ, ਉਹ ਉੱਪਰ ਬਾਬਾ ਜੀ ਦਾ ਕਮਰਾ ਤੇ ਥੱਲੇ ਰਾਗੀਆਂ ਦੀਆਂ ਕੁੱਲੀਆਂ ਏ। ਤੇ ਉਹ ਇੱਕ ਰਾਗੀ ਜਿਹੜਾ ਮੰਨੂ ਨਾਂ ਦਾ ਰਾਗੀ ਆ, ਦਸ ਸਾਲ ਦੇ ਬੱਚੇ ਨੂੰ ਕੁੱਲੀ ਦੇ ਵਿੱਚ ਹੱਥ ਪੈਰ ਉਹਦੇ ਬੰਨ੍ਹ ਕੇ ਤੇ ਉਹਦੇ ਨਾਲ ਕੁਕਰਮ ਕਰਦਾ ਤੇ ਕੁੱਲੀ ਲਹੂ ਲੁਹਾਨ ਹੋ ਜਾਂਦੀ ਆ, ਚੀਕਾਂ ਪੈਂਦੀਆਂ ਨੇ, ਲੋਕ ਇਕੱਠੇ ਹੁੰਦੇ ਨੇ ਤੇ ਉਹ ਡਾਕਟਰ ਹੀ ਫਿਰ ਉਹ ਬੱਚੇ ਦਾ ਇਲਾਜ ਕਰਦਾ ਏ। ਦਾਦੀ ਨੂੰ ਚਾਲੀ ਹਜ਼ਾਰ ਦੇ ਕੇ ਚੁੱਪ ਕਰਾ ਦਿੱਤਾ ਜਾਂਦਾ ਏ, ਮਾਂ ਪਿਓ ਨੂੰ ਕੁੱਟ ਕੇ ਬਾਹਰ ਭਜਾ ਦਿੱਤਾ ਜਾਂਦਾ ਏ, ਕੋਈ ਇਨਸਾਫ ਨਹੀਂ। ਤੇ ਉਸ ਜਿਹੜੇ ਬਲਾਤਕਾਰ ਕਰਨ ਵਾਲੇ ਬੰਦੇ ਨੂੰ ਕੈਨੇਡਾ ਦੇ ਵਿੱਚ ਸਿਟੀਜ਼ਨਸ਼ਿਪ ਦੇ ਕੇ ਤੋਰ ਦਿੱਤਾ ਜਾਂਦਾ ਏ। ਵੀ ਦੇਖੋ ਬਲਾਤਕਾਰੀਆਂ ਨੂੰ ਕਿਵੇਂ ਵਿਦੇਸ਼ਾਂ ਦੇ ਵਿੱਚ ਭੇਜਿਆ ਜਾਂਦਾ ਏ। ਸੋ ਉਸ ਤੋਂ ਬਾਅਦ ਵਿੱਚ ਜਿਵੇਂ ਤੁਹਾਨੂੰ ਦੱਸਿਆ ਵੀ ਇੱਕ ਜਿਹੜਾ ਹੈਗਾ ਵੀ ਸਮਾਧ ਭਾਈ ਦਾ ਇੱਕ ਰਾਗੀ ਸੀ ਹਰਵੰਤ, ਵੀ ਉਹਨੇ ਕੀ ਕੀਤਾ ਵੀ ਉਹਨੇ ਕਿਸੇ ਨੂੰ ਕਹਿ ਤਾ ਵੀ ਤੇਰੇ ਘਰੇ ਮੁੰਡਾ ਹੋਊਗਾ, ਮੇਰੇ ਨਾਲ ਸਰੀਰਕ ਸੰਬੰਧ ਬਣਾ, ਕਿਸੇ ਬੀਬੀ ਨੂੰ ਕਹਿ ਤਾ। ਉਹਨੇ ਸਰੀਰਕ ਸੰਬੰਧ ਬਣਾਏ, ਕੁੜੀ ਹੋ ਗਈ। ਫਿਰ ਉਹਨੇ ਰੌਲਾ ਪਾਇਆ ਤੇ ਉਹ ਮੁੱਕਰ ਗਿਆ ਕਿ ਵੀ ਕਹਿੰਦਾ ਮੇਰੀ ਨਹੀਂ। ਜਦੋਂ ਸੱਚ ਸਾਬਤ ਹੋ ਗਿਆ, ਫਿਰ ਉਹਨੂੰ ਪੂਨੇ ਭੇਜ ਦਿੱਤਾ ਗਿਆ। ਸੋ ਇਸ ਤਰ੍ਹਾਂ ਕਰਕੇ ਇੱਕ ਬਖਤਲੇ ਦੇ ਵਿੱਚ ਜੋਨੀ ਨਾਮ ਦਾ ਲੜਕਾ ਹੈ, ਛੋਟੀ ਲੜਕੀ ਨੂੰ ਵਾਜਾ ਸਿਖਾ ਰਿਹਾ ਸੀਗਾ, ਸਰੀਰਕ ਸੰਬੰਧ ਬਣਾਏ, ਉਹ ਪ੍ਰੈਗਨੈਂਟ ਹੋ ਗਈ। ਫਿਰ ਉਹਨਾਂ ਕਿਹਾ ਵੀ ਇਹਦੇ ਨਾਲ ਵਿਆਹ ਕਰਾ, ਪਰ ਇਹਨਾਂ ਨੇ ਜਵਾਬ ਦੇ ਦਿੱਤਾ। ਉਹਨਾਂ ਨੇ ਰਿਪੋਰਟ ਕਰਾਈ ਤੇ ਥਾਣੇ ਦੋ ਤਿੰਨ ਦਿਨ ਥਾਣੇ ਰਿਹਾ, ਫਿਰ ਉਹਨੂੰ ਛਡਾ ਲਿਆਂਦਾ। ਉਹ ਵੀ ਹੁਣ ਉੱਥੇ ਪਹਿਲੀ ਡਿਊਟੀ ਕਰਦਾ ਪਿਆ ਹੈ। ਸੋ ਇਸ ਤਰ੍ਹਾਂ ਕਰਕੇ ਇਹਨਾਂ ਨੇ ਪਤਾ ਨਹੀਂ ਕਿੰਨੇ, ਜਿੱਥੇ ਵੀ ਇਹਨਾਂ ਦੀਆਂ ਪ੍ਰਾਪਰਟੀਆਂ, ਜਿੰਨੇ ਇਹਨਾਂ ਬਲਾਤਕਾਰ ਕਰਦੇ ਪਏ ਨੇ, ਜਿੰਨੇ ਇਹਨਾਂ ਮੰਨ ਲਓ ਵੀ ਇਹਨਾਂ ਨੇ ਜ਼ਿੰਦਗੀਆਂ ਬਰਬਾਦ ਕੀਤੀਆਂ ਨੇ, ਕੋਈ ਮੈਂ ਦੱਸ ਹੀ ਨਹੀਂ ਸਕਦਾ ਬੋਲ ਕੇ। ਤੇ ਉਹਦੇ ਮੇਰੇ ਕੋਲ ਸਾਰੇ ਇੱਕ ਇੱਕ ਚੀਜ਼ ਦਾ ਸਬੂਤ ਹੈਗਾ ਏ। ਵਿਨੀਪੈਗ ਦੇ ਵਿੱਚ ਉਹ ਜਦੋਂ ਸੰਗੀਆਂ ਨੇ ਸੰਗੀਆਂ ਨੇ ਕਿਹਾ ਵੀ ਅਸੀਂ ਆਪਣੀਆਂ ਬੇਟੀਆਂ, ਬੱਚੇ, ਧੀਆਂ ਭੈਣਾਂ ਲੈ ਕੇ ਆਉਣੇ ਆ, ਵੀ ਇੱਥੋਂ ਦਾ ਮਹੰਤ ਤੇ ਸ਼ਰੇਆਮ ਹੀ ਉੱਥੇ ਗ੍ਰਸਤੀ ਕੱਪੜੇ ਪਾ ਕੇ ਤੇ ਉਹ ਵੀ ਔਰਤਾਂ ਲੈ ਕੇ ਬੈਠਾ ਹੁੰਦਾ ਏ। ਤੇ ਉਹ ਫਿਰ ਕੀ ਆ ਵੀ ਉਹ ਕੁਛ ਨਹੀਂ ਕਰ ਸਕਦੇ, ਕੁਛ ਸ਼ਰੇਆਮ ਕਹਿੰਦਾ ਉਹ ਮੈਂ ਕਰਦਾ ਏ, ਤੇ ਉਹਦੀਆਂ ਸਾਰੀਆਂ ਵੀਡੀਓ ਆਡੀਓ ਸੰਗਤ ਨੇ ਸਾਰਾ ਕੁਝ ਬਣਾ ਕੇ ਭੇਜਿਆ। ਹੋਰ ਵੀ ਬਹੁਤ ਸਾਰੇ ਸਬੂਤ ਨੇ, ਪਰ ਦੇਖੋ ਕਿਸੇ ਤੇ ਕੋਈ ਅਸਰ ਨਹੀਂ ਪੈਂਦਾ ਵੀ ਸ਼ਰੇਆਮ ਇਸ ਤਰ੍ਹਾਂ ਇਹ ਸਿੱਖੀ ਨੂੰ ਢਾਹ ਲੱਗ ਰਹੀ ਹੈ। ਮੈਂ ਬੇਨਤੀ ਕਰਦਾ ਵੀ ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਕਿੰਨੀ ਕਮਾਈ ਕੀਤੀ ਉਹਨਾਂ ਨੇ, ਕਿੰਨਾ ਫਲਸਫਾ ਵਧੀਆ ਦਿੱਤਾ ਹੈ ਸਿੱਖਾਂ ਨੂੰ। ਤੇ ਸਿੱਖ ਪੰਥ ਨੂੰ ਬੇਨਤੀ ਹੈ ਵੀ ਤੁਸੀਂ ਇਹੋ ਜਿਹੇ ਠੱਗਾਂ ਨੂੰ ਕਿਉਂ ਨਹੀਂ ਪਛਾਣਦੇ? ਇਹ ਚੋਲਿਆਂ ਦੇ ਵਿੱਚ ਗੁੰਡੇ ਰਾਖਸ਼ ਬੈਠੇ ਨੇ। ਜਿਹੜਾ ਸਾਡੇ ਵਰਗਾ, ਮੇਰੇ ਵਰਗਾ ਕੋਈ ਬੋਲਦਾ ਏ, ਉਹਨੂੰ ਕਹਿੰਦੇ ਵੀ ਤੈਨੂੰ ਖਤਮ ਕਰ ਦਾਂਗੇ। ਕਿ ਬੜੀ ਕੋਸ਼ਿਸ਼ ਵੀ ਕੀਤੀ ਪਰ ਨਹੀਂ, ਤੇ ਫਿਰ ਵੀ ਬੜੀਆਂ ਇਹਨਾਂ ਨੇ ਹੁਣ ਵੀ ਜਿਹੜੀਆਂ ਲਗਾਤਾਰ ਵੀ ਇਹ ਧਮਕੀਆਂ ਦੇ ਰਹੇ ਨੇ। ਤੇ ਅਸੀਂ ਪਰ ਉਹ ਅਸੀਂ ਆਖਿਆ ਵੀ ਜਦੋਂ ਇੰਨੀਆਂ ਸ਼ਹੀਦੀਆਂ ਹੋਈਆਂ ਲੱਖਾਂ ਦੇ ਨਾਲ, ਵੀ ਇੱਕ ਹੋਰ ਹੋ ਜੂਗੀ ਤੇ ਫਿਰ ਕੀ ਹੋਊਗਾ? ਪਰ ਜਿਹੜਾ ਸੱਚ ਤੇ ਦੁਨੀਆ ਦੇ ਸਾਹਮਣੇ ਆਉਣਾ ਚਾਹੀਦਾ ਨਾ, ਵੀ ਜਿਹੜੇ ਸਿੱਖੀ ਨੂੰ, ਸਿੱਖ ਪੰਥ ਨੂੰ ਇੰਨੀ ਢਾਹ ਲਾ ਰਹੇ ਨੇ, ਗੁਰੂ ਨਾਨਕ ਦੇ ਫਲਸਫੇ ਨੂੰ ਮੰਨ ਲਓ ਵੀ ਇਹ ਚਕਨਾ ਚੂਰ ਕਰਦੇ ਪਏ ਨੇ, ਸਿੱਖੀ ਦੀਆਂ ਜੜ੍ਹਾਂ ਸਾਹਿਬਜ਼ਾਦਿਆਂ ਨੇ ਮਜ਼ਬੂਤ ਕੀਤੀਆਂ ਸੀ ਖੂਨ ਪਾ ਕੇ, ਵੀ ਇਹ ਲੋਕ ਕੀ ਆ ਵੀ ਹੁਣ ਸਿੱਖੀ ਨੂੰ ਬਦਨਾਮ ਕਰਦੇ ਪਏ ਨੇ। ਹੁਣ ਕੈਨੇਡਾ ਦੀਆਂ ਸਿਟੀਜ਼ਨ ਬੀਬੀਆਂ ਨੇ, ਤੇਰਾਂ ਬੀਬੀਆਂ ਨੇ ਜੋ ਕੁਝ ਵੀ ਬੋਲਿਆ ਏ ਵੀ ਇਹ ਸਾਰਾ ਕੁਝ, ਇਹ ਮੰਨ ਲਓ ਵੀ ਸਾਰਾ ਕੁਝ ਇੱਥੇ ਹੁੰਦਾ ਏ। ਆ ਤੇਰਾਂ ਬੀਬੀਆਂ ਦੇ ਉੱਤੇ ਸਾਈਨ ਕੀਤੇ ਹੋਏ ਨੇ, ਸਿਟੀਜ਼ਨ ਬੀਬੀਆਂ ਦੇ ਸਾਈਨ ਕਰ ਕੀਤੇ ਹੋਏ ਨੇ ਵੀ ਜੋ ਕੁਝ ਮੈਂ ਬੋਲਿਆ ਸਾਰਾ ਕੁਝ ਉੱਥੇ ਹੁੰਦਾ। ਇਸ ਤੋਂ ਇਲਾਵਾ ਬਹੁਤ ਇਹਨਾਂ ਦੀਆਂ ਅਸ਼ਲੀਲ ਜੋ ਵੀ ਫਿਲਮਾਂ, ਸੀਡੀਆਂ, ਸਾਰਾ ਕੁਝ ਇਹਨਾਂ ਦੇ ਵਿੱਚ ਕੈਦ ਆ। ਇਸ ਤੋਂ ਇਲਾਵਾ ਆਡੀਓ, ਵੀਡੀਓ, ਪੇਪਰ ਬਹੁਤ ਕੁਝ ਹੈਗਾ, ਲੱਖਾਂ ਦੇ ਨਾਲ ਸਬੂਤ ਜੇ ਮੈਂ ਕਹਿ ਪਈ ਹੈਗੇ ਨੇ। ਸੋ ਇਹਨਾਂ ਠੱਗਾਂ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਹੋ ਗਿਆ ਜਾਂ ਹੋਰ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਚਾਹੇ ਠੀਕਰੀਵਾਲ ਵਾਲਾ ਜਥਾ ਹੈ, ਚਾਹੇ ਕੋਈ ਵੀ, ਜਿੰਨੀਆਂ ਵੀ ਜਥੇਬੰਦੀਆਂ, ਸਮੂਹ ਸਿੱਖ ਪੰਥ, ਸਮੂਹ ਸ਼੍ਰੋਮਣੀ ਕਮ ਕਮੇਟੀ, ਪ੍ਰਬੰਧਕ ਕਮੇਟੀ, ਸਾਰੇ ਸਿੱਖਾਂ ਨੂੰ, ਸਿੱਖ ਪੰਥ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਜਿਹੜੇ ਗੁੰਡੇ ਰਾਖਸ਼ ਨੇ, ਇਹ ਇਹ ਨਹੀਂ ਵੀ ਸਬੂਤ ਸਬੂਤ ਵੀ ਸਾਰੇ ਹੈਗੇ ਤੇ ਸ਼ਰੇਆਮ ਕਰ ਰਹੇ ਨੇ। ਕਿੰਨੇ ਕੁ ਬਲਾਤਕਾਰ, ਕਿੰਨੇ ਕੁ ਬੱਚਿਆਂ, ਲੜਕੇ ਲੜਕੀਆਂ ਦੇ ਜ਼ਿੰਦਗੀਆਂ, ਕਿੰਨੇ ਕੁ ਨਸ਼ਿਆਂ ਦਾ ਦਰਿਆ ਵਗਾਇਆ ਹੋਇਆ ਵਾ। ਇੱਕ ਦੇਹਰਾਦੂਨ ਤੋਂ ਮੋਨੂ ਰਾਗੀ ਸੀਗਾ ਵੀ ਉਹ ਇੱਥੇ ਹੀ ਰਹਿੰਦਾ ਸੀ, ਨਸ਼ਿਆਂ ਨਾਲ ਉਹ ਗਲ ਕੇ ਮਰਿਆ। ਪ੍ਰਗਟ ਸਿੰਘ ਮੱਖੀ ਨਸ਼ਿਆਂ ਨਾਲ ਵਿਚਾਰਾ ਗਲ ਕੇ ਮਰਿਆ। ਹੋਰ ਵੀ ਕਿੰਨੇ ਉੱਥੇ ਇਹ ਨਸ਼ਿਆਂ ਦੇ ਲਾਉਂਦੇ ਨੇ, ਸਾਰਾ ਕੁਝ ਸਬੂਤ ਹੈਗਾ ਇਕੱਲਾ ਇਕੱਲਾ। ਮੈਨੂੰ ਕਿੰਨੀ ਕੋਸ਼ਿਸ਼ ਕੀਤੀ ਗਲਤ ਰਸਤੇ ਪਾਉਣ ਦੀ, ਪਰ ਜਿਹਦੇ ਅੰਦਰ ਇੱਕ ਵਾਰੀ ਗੁਰਮਤਿ ਵਸ ਜਾਵੇ ਨਾ, ਉਹ ਬੰਦੇ ਨੂੰ ਕੋਈ ਪੁੱਠੇ ਰਸਤੇ ਨਹੀਂ ਲਾ ਸਕਦਾ। ਜਿਹਦੇ ਤੇ ਗੁਰੂ ਕਿਰਪਾ ਕਰਦਾ, ਜਿਹਨੂੰ ਗੁਰੂ ਇੱਕ ਵਾਰੀ ਜਦੋਂ ਸਾਨੂੰ ਗੁਰਮਤਿ ਗੁਰ ਇਤਿਹਾਸ ਦੀ ਸਮਝ ਆ ਜਾਂਦੀ ਆ। ਸੋ ਇਹ ਸਾਰੇ ਇਹਨਾਂ ਦੇ ਵਿਰੁੱਧ ਆਵਾਜ਼ ਉਠਾਓ। ਇਹ ਗੰਦ ਬੰਦੇ, ਸਾਰੇ ਗੰਦੇ ਬੰਦੇ ਉੱਥੋਂ ਕੱਢ ਕੇ ਮਸੰਦ ਤੇ ਚੜ੍ਹਦੀ ਕਲਾ ਵਾਲੇ ਜਿਹੜੇ ਸਿੰਘ ਉੱਥੇ ਛੱਡੋ। ਸ਼੍ਰੋਮਣੀ ਪ੍ਰਬੰਧਕ ਕਮੇਟੀ ਵਾਲਿਆਂ ਨੂੰ ਬੇਨਤੀ ਵੀ ਤੁਸੀਂ ਵੀ ਜਿਹੜਾ ਆਪਣਾ ਜਥੇਦਾਰੀ ਦਾ ਫਰਜ਼ ਪਛਾਣੋ ਵੀ ਇਹ ਸ਼ਰੇਆਮ ਕਰ ਰਹੇ ਨੇ, ਸਬੂਤ ਸਾਰੇ ਸਾਡੇ ਤੋਂ ਲੈ ਲਓ ਤੇ ਇਹਨਾਂ ਤੇ ਕੋਈ ਨਾ ਕੋਈ ਸਖਤ ਕਾਰਵਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।